ਸਤਿ ਸ਼੍ਰੀ ਅਕਾਲ ਜੀ, Prime Punjab ਦੇਖ ਰਹੇ ਹੋ ਤੇ ਮੈਂ ਤੁਹਾਡਾ ਦੋਸਤ ਭਗਵਾਨ ਸਿੰਘ ਮਟੋਰ। ਤਸਵੀਰਾਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਤੁਹਾਨੂੰ ਦਿਖਾ ਰਿਹਾ, ਜਿੱਥੇ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਉਹ ਪੱਬਾਂ ਭਾਰ ਹੈ ਚਾਈਨਾ ਡੋਰ ਦੇ ਖਿਲਾਫ, ਕਿਉਂਕਿ ਚਾਈਨਾ ਡੋਰ ਦੇ ਨਾਲ ਬੇਹੱਦ ਮੰਦਭਾਗੀਆਂ ਘਟਨਾਵਾਂ ਜਿਹੜੀਆਂ ਨੇ ਹੋਈਆਂ ਨੇ ਪੂਰੇ ਪੰਜਾਬ ਦੇ ਵਿੱਚ। ਪਰ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਡੀਐਸਪੀ ਅਜੇ ਸਿੰਘ ਅਤੇ ਉਹਨਾਂ ਦੇ ਨਾਲ ਸਿਟੀ ਇੰਚਾਰਜ ਗੁਰਮੁਖ ਸਿੰਘ ਤੇ ਨਾਲ ਮੁਲਾਜ਼ਮ ਜਿਹੜੇ ਨੇ ਲਗਾਤਾਰ ਚੈਕਿੰਗ ਜਿਹੜੀ ਆ ਉਹ ਬਾਜ਼ਾਰਾਂ ਦੇ ਵਿੱਚ ਕਰ ਰਹੇ ਨੇ, ਦੁਕਾਨਾਂ ਦੇ ਉੱਤੇ ਜਿਹੜੀ ਆ ਚੈਕਿੰਗ ਕਰ ਰਹੇ ਨੇ, ਅਲੱਗ-ਅਲੱਗ ਦੁਕਾਨਾਂ ਦੇ ਉੱਤੇ ਰੂਟੀਨ ਵਾਈਜ਼ ਅਲੱਗ-ਅਲੱਗ ਥਾਵਾਂ ਦੇ ਉੱਤੇ ਹਰ ਰੋਜ਼ ਚੈਕਿੰਗ ਜਿਹੜੀ ਆ ਉਹ ਕਰਦੇ ਨੇ, ਜਿਹਦੇ ਚੱਲਦੇ ਬਿਲਕੁਲ ਵੀ ਜਿਹੜੇ ਗਲਤ ਕੰਮ ਨੇ ਉਹ ਬਿਲਕੁਲ ਜਿਹੜੇ ਨਹੀਂ ਹੋਣ ਦਿੱਤੇ ਜਾਣਗੇ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ। ਤੇ ਨਾਲ ਹੀ ਚਾਈਨਾ ਡੋਰ ਵਰਗੀ ਜਿਹੜੀ ਭਿਆਨਕ ਬਿਮਾਰੀ ਕਹਿ ਸਕਦੇ ਹਾਂ, ਜਿਸ ਦੇ ਨਾਲ ਜਾਨਾਂ ਜਿਹੜੀਆਂ ਨੇ ਚਲੇ ਜਾਂਦੀਆਂ ਨੇ, ਉਸ ਦੇ ਵੀ ਨਹੀਂ ਵਿਕਣ ਦਿੱਤੀ ਜਾਊਗੀ। ਜੇਕਰ ਅਜਿਹਾ ਕਰਦਾ ਕੋਈ ਪਕੜਿਆ ਜਾਂਦਾ ਹੈ ਜਾਂ ਕਿਸੇ ਦੀ ਕੋਈ ਖਬਰ ਮਿਲਦੀ ਹੈ ਕਿ ਚਾਈਨਾ ਡੋਰ ਵੇਚੀ ਜਾ ਰਹੀ ਹੈ ਕਿਸੇ ਵੱਲੋਂ, ਚਾਹੇ ਉਹ ਘਰ ਦੇ ਵਿੱਚ ਲੁਕਵਾ ਕੇ ਛੁਪਾ ਕੇ ਵੇਚੀ ਜਾ ਰਹੀ ਹੈ ਜਾਂ ਦੁਕਾਨਾਂ ਦੇ ਉੱਤੇ ਵੇਚੀ ਜਾ ਰਹੀ ਹੈ, ਅਜਿਹਾ ਵਿਅਕਤੀ ਜੇਕਰ ਪੁਲਿਸ ਪ੍ਰਸ਼ਾਸਨ ਦੇ ਅੜਿੱਕੇ ਚੜ੍ਹਦਾ ਹੈ ਤਾਂ ਉਸਦੇ ਉੱਤੇ ਬਣਦੀ ਸਖਤ ਕਾਰਵਾਈ ਜਿਹੜੀ ਉਹ ਕੀਤੀ ਜਾਊਗੀ। ਇਸ ਨੂੰ ਪੁਲਿਸ ਪ੍ਰਸ਼ਾਸਨ ਦੀ ਮੁਸਤੈਦੀ ਕਹਿ ਲਈਏ ਜਾਂ ਸ਼ਹਿਰ ਵਾਸੀਆਂ ਦੀ ਖੁਸ਼ਕਿਸਮਤੀ, ਕਿਉਂਕਿ ਕਿਸੇ ਵੀ ਦੁਕਾਨ ਦੇ ਉੱਤੋਂ ਚਾਈਨਾ ਡੋਰ ਜਿਹੜੀ ਹੈ ਉਹ ਨਹੀਂ ਪ੍ਰਾਪਤ ਹੋਈ, ਜਿਹਦੇ ਚੱਲਦੇ ਸ਼ਹਿਰ ਵਾਸੀਆਂ ਨੂੰ ਇੱਕ ਯਕੀਨ ਤਾਂ ਜ਼ਰੂਰ ਬੱਝਿਆ ਹੈ ਕਿ ਸ਼ਹਿਰ ਵਾਸੀ ਇਹ ਬਿਮਾਰੀ ਤੋਂ ਕੋਹਾਂ ਦੂਰ ਨੇ, ਉਹ ਸੁਰੱਖਿਅਤ ਨੇ, ਤਾਂ ਕਿ ਚਾਈਨਾ ਡੋਰ ਜਿਹੜੀ ਹੈ ਨਹੀਂ ਮਿਲ ਰਹੀ, ਕਿਸੇ ਦੁਕਾਨ ਦੇ ਉੱਤੇ ਚਾਈਨਾ ਡੋਰ ਨਹੀਂ ਵਿਕ ਰਹੀ, ਜਿਸ ਦੇ ਨਾਲ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੀਆਂ ਨੇ ਜਾਨਾਂ ਜਾ ਰਹੀਆਂ ਨੇ। ਪਰ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਖੁਸ਼ਕਿਸਮਤ ਲੋਕ ਨੇ ਜਿਨ੍ਹਾਂ ਦੀ ਕਿਸੇ ਵੀ ਦੁਕਾਨ ਦੇ ਉੱਤੋਂ ਜਿਹੜੀ ਹੈ ਚਾਈਨਾ ਡੋਰ ਪ੍ਰਾਪਤ ਨਹੀਂ ਹੋਈ। ਤੇ ਨਾਲ ਹੀ ਕਹਿ ਸਕਦੇ ਹਾਂ ਕਿ ਪੁਲਿਸ ਜਾਂ ਪ੍ਰਸ਼ਾਸਨ ਪੂਰਾ ਮੁਸਤੈਦ ਹੈ ਇਸ ਚੀਜ਼ ਦੇ ਉੱਤੇ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਪੂਰੀ ਪੱਕੀ ਤੌਰ ਤੇ ਬੈਨ ਕੀਤੀ ਗਈ ਹੈ ਚਾਈਨਾ ਡੋਰ। ਤੇ ਜੇਕਰ ਕੋਈ ਚਾਈਨਾ ਡੋਰ ਦੇ ਨਾਲ ਫੜਿਆ ਜਾਂਦਾ ਹੈ ਜਾਂ ਕੋਈ ਘਰ ਦੇ ਵਿੱਚ ਚੋਰੀ ਛਿਪੇ ਇਸ ਨੂੰ ਵੇਚਦਾ ਹੈ ਤਾਂ ਉਸ ਦੇ ਉੱਤੇ ਬਹੁਤ ਸਖਤ ਕਾਰਵਾਈ ਜਿਹੜੀ ਹੈ ਹੋ ਸਕਦੀ ਹੈ, ਜਿਹਦੇ ਚੱਲਦੇ ਅੱਜ ਡੀਐਸਪੀ ਅਜੇ ਸਿੰਘ ਨੇ ਵੀ ਇਹ ਸਪਸ਼ਟ ਕਰ ਦਿੱਤਾ ਹੈ ਕਿ ਜੇਕਰ ਕਿਸੇ ਦੇ ਕੋਲੋਂ ਵੀ ਅਜਿਹੀ ਨਾਮੁਰਾਦ ਬਿਮਾਰੀ ਚਾਈਨਾ ਡੋਰ ਮਿਲਦੀ ਹੈ ਤਾਂ ਉਹਦੇ ਉੱਤੇ ਕੜੀ ਕਾਰਵਾਈ, ਸਖਤ ਕਾਰਵਾਈ ਜਿਹੜੀ ਹੈ ਜ਼ਰੂਰ ਕੀਤੀ ਜਾਊਗੀ। ਤੇ ਨਾਲ ਹੀ ਸੁਣਦੇ ਹਾਂ ਕੀ ਕੁਝ ਕਿਹਾ ਡੀਐਸਪੀ ਅਜੇ ਸਿੰਘ ਨੇ, ਤੇ ਨਾਲ ਹੀ ਦਿਖਾ ਦਈਏ ਤੁਹਾਨੂੰ ਹਰ ਇੱਕ ਦੁਕਾਨ ਦੀ ਉਹ ਤਸਵੀਰ ਜਿਸ ਦੇ ਉੱਤੇ ਅੱਜ ਪੂਰੀ ਚੈਕਿੰਗ ਕੀਤੀ ਗਈ, ਕਿਉਂਕਿ ਲਗਾਤਾਰ ਰੂਟੀਨ ਦੇ ਵਿੱਚ ਵੱਖ-ਵੱਖ ਮੁਲਾਜ਼ਮਾਂ ਦੇ ਵੱਲੋਂ ਚੈਕਿੰਗ ਇਸ ਤਰ੍ਹਾਂ ਕੀਤੀ ਜਾ ਰਹੀ ਹੈ। ਤੇ ਅੱਜ ਖੁਦ ਡੀਐਸਪੀ ਅਜੇ ਸਿੰਘ ਤੇ ਨਾਲ ਐਸਆਈ ਗੁਰਮੁਖ ਸਿੰਘ ਪੁਲਿਸ ਪਾਰਟੀ ਦੇ ਨਾਲ ਵੱਖ-ਵੱਖ ਦੁਕਾਨਾਂ ਤੇ ਚੈਕਿੰਗ ਕਰਦੇ ਤੇ ਨਾਲ ਹੀ ਹਦਾਇਤਾਂ ਦੇ ਰਹੇ ਨੇ ਕਿ ਕਿਸ ਤਰ੍ਹਾਂ ਚਾਈਨਾ ਡੋਰ ਤੋਂ ਪਰਹੇਜ਼ ਕਰਨਾ ਹੈ ਤੇ ਵੇਚਣੀ ਤੇ ਖਰੀਦਣੀ ਦੋਵੇਂ ਹੀ ਕਾਨੂੰਨੀ ਜੁਰਮ ਹੈ। ਆਓ ਸੁਣਦੇ ਹਾਂ ਕੀ ਕੁਝ ਕਿਹਾ।
ਇਹ ਨਾ ਘਰਾਂ ਵਿੱਚ ਪੇਟੀਆਂ ਲੈ ਕੇ ਵੇਚਿਆ ਕਰਦੇ, ਚੈਕਿੰਗ ਹੁੰਦੀ ਦੁਕਾਨਦਾਰਾਂ ਦੀ, ਘਰਾਂ ਵਾਲਿਆਂ ਨੂੰ ਕੋਈ ਨਹੀਂ ਪੁੱਛਦਾ।
ਹੈਗਾ ਜੀ ਕੋਈ ਤੁਹਾਡੇ ਧਿਆਨ 'ਚ?
ਹਾਂਜੀ।
ਤੁਹਾਡੇ ਧਿਆਨ 'ਚ ਹੈ ਕੋਈ?
ਉਹ ਮੇਰਾ ਧਿਆਨ ਤਾਂ ਹੈ, ਪਰ ਦੁਸ਼ਮਣੀ ਨਹੀਂ ਪਾ ਸਕਦੇ ਅਸੀਂ ਭਾਜੀ ਕਿਸ ਤਰ੍ਹਾਂ।
ਸਿੱਧੀ ਗੱਲ ਸੀ, ਇਹ ਆਪ ਕਰੇ ਕੋਈ ਸਾਡਾ ਮਾਲ ਹੈ ਤਾਂ ਹੀ ਵਿਕਣਾ, ਜਿਸ ਵੇਲੇ ਉਹਦੇ ਕੋਲ ਸਖਤਾਈ ਹੋਣੀ। ਜੇ 50,000 ਤੋਂ ਵੱਧ ਮੇਰਾ ਹੀ ਮਾਲ ਪਿਆ ਵਾ ਉੱਪਰ, ਸਾਡਾ ਪੈਸਾ ਬਲੋਕ ਹੈ ਜਦ ਤੱਕ ਕਿ ਉਹਦੇ ਕੋਲ ਸਖਤਾਈ।
ਚੈਕਿੰਗ ਜਿਹੜੀ ਚੱਲ ਰਹੀ ਹੈ ਉਹਦੇ ਬਾਰੇ?
ਅੱਜ ਹੀ ਸਪੈਸ਼ਲ ਡਰਾਈਵ ਹੈਗੀ ਆ ਜਿਹੜੀ ਆ ਚਾਈਨਾ ਡੋਰ ਖਾਸ ਕਰਕੇ, ਇਹਦੇ ਨਾਲ ਕਾਫੀ ਦੁਰਘਟਨਾਵਾਂ ਹੋ ਗਈਆਂ, ਬਹੁਤ ਲੋਕਾਂ ਦੀ ਜਾਨ ਵੀ ਚਲੀ ਗਈ ਔਰ ਬਹੁਤ ਜ਼ਿਆਦਾ ਐਕਸੀਡੈਂਟਲ ਹੈਗੀ ਆ। ਤੇ ਇੱਥੇ ਪੂਰੀ ਤਰ੍ਹਾਂ ਗਵਰਨਮੈਂਟ ਵੱਲੋਂ, ਪੰਜਾਬ ਸਰਕਾਰ ਵੱਲੋਂ ਬੈਨ ਹੈਗਾ ਤੇ ਮਾਨਯੋਗ ਡੀਜੀਪੀ ਸਾਹਿਬ ਦੀ ਹਦਾਇਤਾਂ ਤੇ ਅੱਜ ਸਾਰੇ ਸਟੇਟ ਦੇ ਵਿੱਚ ਇਹ ਡਰਾਈਵ ਚੱਲਦੀ ਪਈ ਹੈ। ਅਸੀਂ ਕੱਲੇ ਕੱਲੇ ਪਤੰਗਾਂ ਵਾਲੀ ਦੁਕਾਨ ਤੇ ਜਾ ਕੇ ਚੈੱਕ ਕਰ ਰਹੇ ਹੈਗੇ ਆ ਡੋਰ ਖਾਸ ਕਰਕੇ, ਤੇ ਇਹ ਕੋਈ ਵੀ ਜਿਹੜੀ ਇਹਦੇ ਖਿਲਾਫ ਕੋਈ ਵੀ ਕਿਤੇ ਕਿ ਲੱਭਦੀ ਹੈ, ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ। ਤੇ ਮੇਰੀ ਆਮ ਤੁਹਾਡੇ ਰਾਹੀਂ ਸਾਰਿਆਂ ਨੂੰ ਅਪੀਲ ਵੀ ਹੈਗੀ ਹੈ, ਜੇ ਕਿਸੇ ਦੇ ਨੋਟਿਸ 'ਚ ਆਉਂਦਾ ਹੈਗਾ ਕਿਤੇ ਚਾਈਨਾ ਡੋਰ ਕੋਈ ਦੁਕਾਨ 'ਚ ਨਾ ਰੱਖ ਕੇ ਵੇਚ ਰਿਹਾ ਹੋਏ, ਆਪਣੇ ਘਰ 'ਚ ਕਿਤੇ ਲੁਕ ਛੁਪ ਕੇ ਵੇਚ ਰਿਹਾ ਹੋਏ, ਤੇ ਇਹਦੇ ਬਾਰੇ ਸਾਨੂੰ ਜਾਣਕਾਰੀ ਦਿਓ। ਉਹਦਾ ਨਾਂ ਅਸੀਂ ਗੁਪਤ ਰੱਖਾਂਗੇ ਤੇ ਸਾਡਾ ਸਹਿਯੋਗ ਕਰੋ ਤਾਂ ਜੋ ਇਹ ਜਿਹੜੀ ਬਹੁਤ ਜ਼ਿਆਦਾ ਖਤਰਨਾਕ ਚੀਜ਼ ਹੈਗੀ ਆ ਚਾਈਨਾ ਡੋਰ, ਇਹ 'ਤੇ ਆਪਾਂ ਨੱਥ ਪਾ ਸਕੀਏ ਜੀ।
ਸਰ, ਕਿਸੇ ਦੁਕਾਨ ਦੇ ਵਿੱਚ ਹੁਣ ਤੱਕ ਕੋਈ ਆਇਆ ਤਾਂ ਨਹੀਂ ਕੇਸ ਸਾਹਮਣੇ?
ਨਹੀਂ, ਹਲੇ ਤੱਕ ਤੇ ਨਹੀਂ ਜੀ, ਹਲੇ ਤੇ ਸ਼ੁਰੂ ਹੋਇਆ ਹੈਗਾ, ਮਤਲਬ 1.5-2 ਘੰਟੇ ਪਹਿਲਾਂ ਅਸੀਂ ਇਕੱਲੀ ਇਕੱਲੀ ਦੁਕਾਨ ਤੇ ਕਰ ਰਹੇ ਹਾਂ। ਇਹ ਸਾਡਾ ਲਗਾਤਾਰ ਚੱਲੇਗਾ ਹਲੇ ਹੋਰ। ਸਾਡੇ ਨੋਟਿਸ 'ਚ ਕੋਈ ਆਉਂਦਾ ਇਹੋ ਜਿਹਾ ਮਾਮਲਾ, ਕਿਤੇ ਰਿਕਵਰੀ ਹੁੰਦੀ ਹੈ, ਤੇ ਫਿਰ ਉਹਦੇ ਬਾਰੇ ਤੁਹਾਨੂੰ ਅਲੱਗ ਤੌਰ ਦੱਸਾਂਗੇ। ਵੈਸੇ ਅਸੀਂ ਡੇਲੀ ਚੈੱਕ ਕਰਦੇ ਹੈਗੇ ਹਾਂ ਤੇ ਅੱਜ ਵੀ ਅਸੀਂ ਹਲੇ ਆਪਰੇਸ਼ਨ ਚੱਲਦਾ ਪਿਆ ਸਾਡਾ ਹੈ।